ਹੈਗਾ ਜੀ ਮੰਦਿਰ ਠਾਠ ਗੁਰਦੁਆਰਾ ਬਾਬਾ ਤੋਤਾਪੁਰੀ ਵੈਲਫੇਅਰ ਸੁਸਾਇਟੀ, ਰਜਿਸਟਰਡ ਨੰਬਰ 22237/418, ਰਾਮਗੜ੍ਹ ਸਰਦਾਰਾਂ ਪਿੰਡ, ਕੋਡ 141119। ਆਹ ਦੇਖ ਸਕਦੇ ਹੋ ਜੀ। ਤੇ ਆਹ ਜਿਹੜੇ ਸਾਰੇ ਹੈਗੇ ਨੇ ਜੀ, ਇਹ ਮੁੱਖ ਸੇਵਾਦਾਰ ਹੈਗੇ ਨੇ ਸਰਦਾਰ ਨਾਹਰ ਸਿੰਘ ਸਾਬਕਾ ਸਰਪੰਚ ਤੇ ਮਾਸਟਰ ਮਲਕੀਤ ਸਿੰਘ ਜੀ। ਇਹ ਹੈਗੇ ਨੇ ਜੀ ਮੈਂਬਰ। ਇਹ ਇੱਥੇ ਦੇ ਜੀ ਗੁਰਦੁਆਰਾ ਸਾਹਿਬ ਦੇ ਮੈਂਬਰ ਨੇ ਜੀ ਸਾਰੇ ਕਮੇਟੀ ਦੇ।
ਇਹਨਾਂ ਨੂੰ ਪ੍ਰਤੱਖ ਬਾਬਾ ਦਿਖਾਈ ਦਿੱਤਾ।
ਇਹ ਹੈਗੇ ਜੀ ਬ੍ਰਹਮ ਗਿਆਨੀ ਸੰਤ ਬਾਬਾ ਗੱਜਣ ਭਗਤ ਜੀ ਮਹਾਰਾਜ।
ਇਹਨਾਂ ਨੇ ਬਾਬਾ ਤੋਤਾਪੁਰੀ ਦੀ ਸੇਵਾ ਕਰੀ ਜੀ। ਇਹਨੂੰ ਥਾਪਨਾ ਦਿੱਤੀ ਬਾਬਾ ਤੋਤਾਪੁਰੀ ਜੀ।
ਇਹ ਦੇਖ ਸਕਦੇ ਹੋ ਜੀ।
ਦੇਖਿਓ ਭਾਈ ਮਾੜਾ, ਰੁਕ ਜਾ ਭਾਈ ਮਾੜਾ।
ਇਹ ਨੇ ਜੀ ਬ੍ਰਹਮ ਗਿਆਨੀ ਸੰਤ ਬਾਬਾ ਗੱਜਣ ਭਗਤ ਜੀ ਮਹਾਰਾਜ, ਜੋ ਇਹ ਆਪਣੇ ਬਾਬਾ ਤੋਤਾਪੁਰੀ ਦੇ ਚੇਲੇ ਸਨ।
ਉਹ ਸੰਗਤਾਂ ਦੀ ਕੋਈ ਵੀ ਮਨੋਕਾਮਨਾ
ਇਹ ਹੈਗੇ ਨੇ ਜੀ ਬਾਬਾ ਰਘੂ ਜੀ, ਜੋ ਆਪਣੇ
ਇਹ ਉਹ ਪੂਰੀ ਹੁੰਦੀ ਹੈ।
ਇਹ ਬਾਬਾ ਗੱਜਣਪੁਰੀ ਜੀ ਦੀ ਸੇਵਾ ਕਰਦੇ ਨੇ। ਇਹ ਹੈਗੇ ਨੇ ਉਹਨਾਂ ਦੇ ਚੇਲੇ ਤੇ ਜੋ ਵੀ ਇੱਥੇ ਸੰਗਤਾਂ ਆਪਣੇ ਲੈ ਕੇ ਆਉਂਦੀਆਂ, ਆਪਣੀਆਂ ਆਸਾਂ ਲੈ ਕੇ ਆਉਂਦੇ ਨੇ ਤੇ ਉਹਨਾਂ ਦੀਆਂ ਜੋ ਪੂਰੀਆਂ ਹੁੰਦੀਆਂ ਨੇ ਤੇ ਉਹ ਇਹ ਸੁੱਖਾਂ ਨੂੰ ਪੂਰੀਆਂ ਨਿਭਾਉਂਦੇ ਨੇ ਨਾ, ਉਹਨਾਂ ਦੀ ਸੁੱਖ ਪੂਰੀ ਨਿਭਾਉਂਦੇ ਨੇ।
ਹਾਂਜੀ।
ਉਹ ਮੁਗਲਾਂ ਤੇਗਾਂ ਚੱਕੀਆਂ ਦਾ ਮੰਦਰ ਢਾਹੇ।
ਜਲੇਬੀਆਂ ਬਣੀਆਂ ਨੇ।
ਇਹ ਦੇਖ ਸਕਦੇ ਹੋ ਜੀ, ਇੱਥੇ ਆਪਣੇ ਇਹਨਾਂ ਦੇ ਦੱਸਣ ਦੇ ਮੁਤਾਬਕ ਇੱਥੇ 20 ਕੁਇੰਟਲ ਲੱਡੂ ਤੇ 20 ਕੁਇੰਟਲ ਜਲੇਬੀਆਂ ਦਾ ਲੰਗਰ ਹਰ ਸਾਲ ਇੱਥੇ ਚੱਲਦਾ ਹੈ ਜੀ।
ਹਾਂ, 20
ਆਹ ਹੈਗੇ ਨੇ ਇੱਥੇ ਦੇ ਸੇਵਾਦਾਰ, ਦੇਖ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ ਜੀ ਲੰਗਰ ਬਾਬਿਆਂ ਦਾ। ਆਹ ਦੇਖ ਸਕਦੇ ਹੋ ਜੀ ਲੱਡੂਆਂ ਤੇ ਜਲੇਬੀਆਂ ਦਾ ਭੰਡਾਰਾ, ਜੋ 20 ਕੁਇੰਟਲ ਲੱਡੂ ਤੇ 20 ਕੁਇੰਟਲ ਜਲੇਬੀਆਂ। ਦੇਖ ਸਕਦੇ ਹੋ ਜੀ ਇਹ ਲੰਗਰ, ਇਹ ਲੱਡੂ ਦੇਖ ਸਕਦੇ ਹੋ ਜੀ ਬਣੇ ਹੋਏ।
ਆ ਲਓ ਜੀ, ਆ ਜਾ ਕਰਾਂ ਕਿ ਬੰਨ ਬੰਨ ਪਾਈ ਚੱਲ ਕੇ ਬੈਠ ਪਰੇ ਨੂੰ ਬਾਲਟੀ ਪਰੇ ਕਰ।
ਇਹ ਸਬਜ਼ੀਆਂ ਨੇ ਜੀ।
50 ਕੁਆਂਟਲ ਤੱਕ ਸ਼ਾਮ ਤੱਕ।
50 ਕੁਇੰਟਲ ਤੱਕ ਸਬਜ਼ੀਆਂ ਜੋ ਬਣਾਈਆਂ ਗਈਆਂ ਨੇ।
ਹਾਂ, ਸਬਜ਼ੀਆਂ ਵਰਤਾਈ ਜਾਂਦੇ। ਇੱਧਰ ਲੰਗਰ ਆ, ਮਤਲਬ ਪ੍ਰਸ਼ਾਦਾ, ਰੋਟੀ ਪਾਣੀ ਦਾ ਪ੍ਰਸ਼ਾਦਾ।
ਇੱਥੇ ਜੋ ਰੋਟੀ ਪਾਣੀ ਦਾ ਪ੍ਰਸਾਦਾ ਆ, ਸਬਜ਼ੀ ਬਣੀ ਹੋਈ ਦੇਖ ਸਕਦੇ ਹੋ ਜੀ। ਆਹ ਦੇਖ ਸਕਦੇ ਹੋ ਜੀ, ਜਲੇਬੀਆਂ ਨਿਕਲ ਰਹੀਆਂ ਨੇ ਜੀ।
ਜਿੰਨੇ ਵੀ ਹਲਵਾਈ ਨੇ ਸਭ ਸੇਵਾਦਾਰ ਨੇ ਇਹ।
ਠੀਕ ਆ।
ਹਰ ਸਾਲ ਕੋਈ ਪੈਸਾ ਨਹੀਂ ਮਤਲਬ ਇਹ ਲੈਂਦੇ ਹੈਗੇ, ਫ੍ਰੀ ਸੇਵਾ ਚੱਲਦੀ ਆ, ਚਾਹੇ ਕੋਈ ਨਗਰ ਦਾ। ਜੋ ਹਲਵਾਈ ਨੇ ਇੱਥੇ, ਜੋ ਨਗਰ ਦੇ ਬੰਦੇ ਨੇ, ਸਾਰੇ ਫ੍ਰੀ ਸੇਵਾ ਕਰਦੇ ਨੇ ਜੀ। ਦਿਨ ਪਰ ਰਾਤ 3 ਦਿਨ ਤੋਂ ਲੈ ਕੇ 4-5 ਦਿਨਾਂ ਤੱਕ, ਚਾਹੇ ਭਾਂਡਿਆਂ ਦੀ ਸੇਵਾ, ਚਾਹੇ ਜਲੇਬੀਆਂ ਦੀ ਸੇਵਾ, ਚਾਹੇ ਲੱਡੂਆਂ ਦੀ ਸੇਵਾ, ਚਾਹੇ ਰੋਟੀ ਦੀ ਸੇਵਾ, ਸਭ ਫ੍ਰੀ ਆ ਜੀ ਬਾਬਿਆਂ ਦੀ। ਸਭ ਦੁਨੀਆ ਕੋਈ ਚੀਨੀ ਦਿੰਦੀ ਆ, ਕੋਈ ਇੱਥੇ ਆਟਾ ਦਿੰਦਾ, ਕੋਈ ਇੱਥੇ ਘਿਓ ਦਿੰਦਾ, ਸਭ ਲੋਕਾਂ ਦੇ ਸਹਿਯੋਗ ਨਾਲ ਗੱਡੀ ਚੱਲਦੀ ਹੈ ਜੀ। ਮਤਲਬ ਇਹ ਮੁੱਖ ਹਲਵਾਈ ਆ ਜੀ ਆਪਣਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਮੱਲਾ ਜੀ। ਹਾਂਜੀ।
ਮੱਲਾ ਹਲਵਾਈ।
ਹਾਂਜੀ, ਰਾਮਗੜ੍ਹ ਸਰਦਾਰਾਂ ਤੋਂ।
ਇਹਨਾਂ ਦੀ ਪੱਕੀ ਸੇਵਾ ਜੀ, ਇਹਨਾਂ ਦੇ ਬੰਦੇ ਲੈ ਕੇ ਕਿਤੋਂ ਲਿਆਉਣ ਨਾਲ ਸਾਰੀ ਉਮਰ ਇਹਨਾਂ ਦੀ ਟੋਟਲ ਹਲਵਾਈ ਬਣੀ ਦੀ, ਸਭ ਸੇਵਾ ਵਾਲੇ ਨੇ। ਜੋ ਵੀ ਇੱਥੇ ਭੰਡਾਰਾ ਚੱਲਦਾ ਜੀ, ਪਿੰਡ ਦੇ ਸਹਿਯੋਗ ਨਾਲ, ਸਾਰੀ ਸੰਗਤ ਦੇ ਸਹਿਯੋਗ ਨਾਲ, ਕੋਈ ਵੀ ਇੱਥੇ ਬੰਦਾ ਸੇਵਾਦਾਰ, ਸਭ ਫ੍ਰੀ ਚੀਜ਼ਾਂ ਆਉਂਦੀਆਂ ਨੇ ਔਰ ਜਿੰਨੇ ਬੰਦੇ ਨੇ ਸਾਰੇ ਸੇਵਾ ਕਰਦੇ ਨੇ, ਕੋਈ ਪੈਸਾ ਨਹੀਂ ਲੈਂਦਾ ਹੈਗਾ ਜੀ। ਕੋਈ ਵੀ ਚੀਜ਼ ਬਣਾਉਣੀ ਆ, ਜਲੇਬੀਆਂ, ਲੱਡੂ, ਪ੍ਰਸ਼ਾਦਾ, ਦਾਲ, ਸਬਜ਼ੀ, ਸਭ ਜਿੰਨੀ ਸੰਗਤ ਆ ਸਭ ਸੇਵਾ ਕਰਦੀ ਹੈ ਜੀ। ਹਾਂਜੀ, ਆਜੋ ਗਾਂਹ ਤੁਹਾਨੂੰ ਦਿਖਾਉਂਦੇ ਆ, ਉਧਰ ਭੰਡਾਰਾ ਚੱਲਦਾ ਮਤਲਬ ਜੀ। ਮੁੱਖ ਸੇਵਾਦਾਰ ਨੇ ਸਾਰੇ ਬੰਦੇ, 3 ਦਿਨਾਂ ਤੋਂ ਲੈ ਕੇ ਦਿਨ ਪਰ ਰਾਤ ਸੇਵਾ ਕਰ ਰਹੇ ਨੇ ਜੀ। ਇਹ ਜੀ ਸਾਡੇ ਪਿੰਡ ਦੇ ਰਾਮਗੜ੍ਹ ਸਰਦਾਰਾਂ ਦੀਆਂ ਮਾਈਆਂ ਨੇ, 3 ਦਿਨਾਂ ਤੋਂ ਲਗਾਤਾਰ ਦਿਨ ਪਰ ਰਾਤ ਸੇਵਾ ਕਰਦੇ ਨੇ ਲੰਗਰ ਦੀ। ਕੋਈ ਪੈਸਾ ਨਹੀਂ, ਕੁਛ ਵੀ ਨਹੀਂ, ਫ੍ਰੀ। 3 ਦਿਨ ਹੋ ਗਏ ਨਾ, ਦਿਨ ਪਰ ਰਾਤ ਰੋਟੀ ਦਾ ਸਭ ਜ਼ਿੰਮੇਵਾਰੀ ਇਹਨਾਂ ਦੀ ਹੈ ਜੀ। ਮਤਲਬ ਵਾਰ ਮੰਗਲਵਾਰ ਨੂੰ ਵੀ ਰੋਟੀ ਹੀ ਪ੍ਰਸ਼ਾਦਾ ਛਕਾਉਂਦੀਆਂ ਨੇ ਮਾਈਆਂ। ਹਫ਼ਤੇ 'ਚ 2 ਵਾਰ ਬਣਦਾ ਜੀ ਇੱਥੇ ਲੰਗਰ। ਮੰਗਲਵਾਰ ਤੇ ਵਾਰ ਨੂੰ, ਹਰ ਮੰਗਲਵਾਰ ਵਾਰ ਨੂੰ ਇਹ ਮਾਈਆਂ ਸਭ ਪ੍ਰਸ਼ਾਦੇ ਲਾਉਂਦੀਆਂ ਨੇ ਤੇ ਮੁਫਤ ਸੇਵਾ ਜੀ। ਕੋਈ ਵੀ ਪੈਸੇ ਵਾਲਾ ਬੰਦਾ ਨਹੀਂ ਇੱਥੇ, ਸਭ ਸੇਵਾ ਚੱਲਦੀ ਹੈ। ਕੋਈ ਵੀ ਆਵੇ, ਕਿਤੋਂ ਵੀ ਆਵੇ, ਲੰਗਰ 2 ਦਿਨ ਚੱਲਦਾ, ਮੰਗਲਵਾਰ ਵਾਰ ਨੂੰ। ਸਾਲ ਬਾਅਦ ਭੰਡਾਰਾ ਹੁੰਦਾ, ਜਲੇਬੀ, ਲੱਡੂ, ਬਰਫੀ, ਜੋ ਵੀ ਇੱਥੇ ਆਉਂਦਾ ਉਹ ਸਭ ਵਰਤਦਾ ਜੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਕੋਈ ਖਾ ਲਵੇ, ਜਿੰਨਾ ਮਰਜ਼ੀ ਕੋਈ ਲੈ ਜਾਵੇ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈਗੀ ਬਿਲਕੁਲ। ਸਭ ਸੇਵਾਦਾਰ ਫ੍ਰੀ ਨੇ, ਫ੍ਰੀ ਸੇਵਾ ਕਰ ਰਹੇ ਨੇ ਜੀ। 3 ਦਿਨ ਤੋਂ ਦਿਨ ਪਰ ਰਾਤ ਸੇਵਾ ਲਗਾਤਾਰ ਚੱਲਦੀ ਹੈ ਜੀ ਸੇਵਾਦਾਰਾਂ ਦੀ।
ਦੇਖੋ ਜੀ।
ਸਭ ਜਾਤ ਪਾਤ ਤੋਂ ਉੱਪਰ ਉੱਠ ਕੇ ਸਭ ਸੰਗਤਾਂ ਇੱਥੇ ਲੰਗਰ ਛਕਦੇ ਨੇ ਜੀ। ਕੋਈ ਜਾਤ ਪਾਤ ਦਾ ਨਹੀਂ, ਕੋਈ ਵੀ ਹੋਵੇ, ਸੰਗਤ ਵਿੱਚ ਸਾਰੀ ਇੱਕੋ ਜਿਹੀ ਆ ਜੀ। ਮਤਲਬ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਫਰਕ ਨਹੀਂ, ਕੋਈ ਗਰੀਬ ਅਮੀਰ ਦਾ ਕੋਈ ਫਰਕ ਨਹੀਂ ਬਿਲਕੁਲ ਵੀ। ਇੱਕ ਪੰਗਤ ਇੱਕ ਸੰਗਤ ਵਿੱਚ ਛਕ ਰਹੇ ਨੇ ਸਾਰੇ ਬੰਦੇ। ਆ ਜਾਓ ਜੀ ਇੱਧਰ, ਭਾਂਡਿਆਂ ਦੀ ਸੇਵਾ ਕਰ ਰਹੇ ਨੇ, ਬੰਦਿਆਂ ਦੀ ਸੇਵਾ ਕਰ ਰਹੇ ਨੇ। ਹਰ ਸਾਲ ਦੀ ਤਰ੍ਹਾਂ ਜੀ ਇਹ ਮੁਫਤ ਫ੍ਰੀ ਸੇਵਾ ਇਹਨਾਂ ਦੀ, ਭਾਂਡਿਆਂ ਦੀ ਸੇਵਾ ਜੋ ਸੰਗਤ ਕਰ ਰਹੀ ਆ। 3 ਦਿਨ ਹੋ ਗਏ, ਦਿਨ ਪਰ ਰਾਤ ਇਹਨਾਂ ਦੀ ਸੇਵਾ ਜੀ, ਇਹਦੀ ਭਾਂਡਿਆਂ ਦੀ ਮਾਂਜਣ ਦੀ, ਕੋਈ ਪੈਸਾ ਨਹੀਂ, ਫ੍ਰੀ। ਸਾਰੇ ਬੰਦੇ ਲੰਗਰ ਸਭ ਇੱਕ ਸੰਗਤ ਵਿੱਚ ਛਕਦੇ ਨੇ, ਕੋਈ ਵਿਤਕਰਾ ਨਹੀਂ ਕਿਸੇ ਨਾਲ ਬਿਲਕੁਲ ਵੀ। ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਜੀ, 20-20, 30-30 ਪਿੰਡਾਂ ਦੇ ਵਿੱਚੋਂ ਆਲੇ ਦੁਆਲਿਓਂ। ਬਾਬਾ ਤੋਤਾਪੁਰੀ ਦਾ ਬਹੁਤ, ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਬਹੁਤ ਵੱਡਾ ਪ੍ਰਭਾਵ ਆ ਜੀ। ਕੁਛ ਵੀ ਮੂੰਹ ਚੋਂ ਸ਼ਬਦ ਕੱਢਦੇ ਸੀ ਤਾਂ ਪੂਰਾ ਹੋ ਜਾਂਦਾ ਸੀ ਉਹਨਾਂ ਦਾ। ਜਿਹੜਾ ਨਹੀਂ ਪਾਉਂਦੇ ਸੀ ਉਹ ਬਿਲਕੁਲ ਵੀ, ਨਗਨ ਰਹਿੰਦੇ ਸੀਗੇ। ਅੱਧੀ ਸੰਗਤ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮਤਲਬ ਸੰਤ ਨੇ ਜਾਂ ਇਹ ਵੀ ਐਸੀ ਊਂ ਹੀ ਫਿਰਦੇ ਨੇ ਅਵਾਰਾ ਹੀ ਮਤਲਬ। ਪਰ ਜਿਨ੍ਹਾਂ ਨੂੰ ਪਤਾ ਸੀ, ਜਿੰਨੀਆਂ ਗਾਲਾਂ ਕੱਢਦੇ ਸੀ, ਉਹਦਾ ਉੱਤੇ ਛੱਟਾ ਲਾਉਂਦੇ, ਉਹਦਾ ਪੂਰਾ ਹੁੰਦਾ ਸੀ ਉੱਥੇ। ਤਾਂ ਪਰੇ ਭਗਾ ਕੇ ਮਾਰਨੀ ਆ। ਜੇ ਤੁਹਾਡਾ ਕੋਈ ਕੰਮ ਆ, ਉਹਨੇ ਕਹਿਣਾ ਲਿਆ ਰੋਟੀ, ਜਾਂ ਤੇਰਾ ਕੰਮ ਹੋ ਗਿਆ, ਜਾਂ ਭੱਜ ਮੁੜ ਜਾ ਇੱਥੋਂ ਹੀ, ਚਾਹੇ ਕੋਈ ਕੇਸ ਚੱਲਦਾ, ਚਾਹੇ ਕਿਸੇ ਦਾ ਕੁਛ ਵੀ ਆ। ਮਤਲਬ ਲੁਧਿਆਣੇ ਨੂੰ ਅੱਗੇ ਤੁਰ ਕੇ ਲੋਕ ਜਾਂਦੇ ਸੀ, ਇੱਥੋਂ ਗੱਡੀ ਚੜ੍ਹਦੀ ਕੁੱਪ ਤੋਂ।
ਹਾਂਜੀ ਦੋਸਤੋ, ਆਪਾਂ ਅੱਜ ਦਾ ਵਲੌਗ ਜਿਹੜਾ ਇੱਥੇ ਸਮਾਪਤ ਕਰਦੇ ਹਾਂ ਜੀ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲ ਨਵੇਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ।